ਸਾਡਾ ਬੇਟਾ ਆ ਜੀ ਮੇਰੇ ਛੋਟੇ ਬ੍ਰਦਰ ਦਾ ਬੇਟਾ ਆ ਇਹਦਾ ਨਾਮ ਵੈਸੇ ਤਾਂ ਹਰਸ਼ਵਰਧਨ ਆ ਪਿਆਰ ਨਾਲ ਅਸੀਂ ਇਹਨੂੰ ਗੁੱਗੂ ਕਹਿੰਨੇ ਆ ਪਿਛਲੇ ਕੋਈ 6 ਮਹੀਨਿਆਂ ਤੋਂ ਇਹਨੂੰ ਇੱਕ ਛੋਟੀ ਜੀ ਪ੍ਰੋਬਲਮ ਆ ਗਈ ਸੀ ਖਾਂਸੀ ਦੀ ਜਿਹੜੀ ਕਿ ਉੱਥੂ ਲੱਗਦਾ ਸੀ ਪ੍ਰੋਬਲਮ ਵੱਧ ਗਈ ਉਲਟੀ ਆਉਂਦੀ ਸੀ ਡਾਕਟਰਾਂ ਨੇ ਟੈਸਟ ਲੈ ਕੇ ਦੇ ਦਿੱਤੇ ਥੋੜਾ ਜਿਹਾ ਡਰਾਪ ਆਤਾ ਜਿਹਦੇ ਕਰਕੇ ਸਾਰੀ ਫੈਮਿਲੀ ਜਿਹੜੀ ਡਰ ਗਈ ਉਸ ਤੋਂ ਬਾਅਦ ਮੇਰੀ ਵਾਈਫ ਨੇ ਜਿਹੜੀ ਇੱਕ ਸੁਖਣ ਕੀਤੀ ਮਹਾਮਈ ਦੇ ਦਰਬਾਰ ਦੇ ਉੱਤੇ ਕਾਲੀ ਦਵਾਰੇ ਬਟਾਲਾ ਦੇ ਵਿੱਚ ਕਿ ਅਸੀਂ ਪੈਦਲ ਆਵਾਂਗੇ ਅਰਦਾਸ ਮੰਗਲ ਤੋਂ ਜਦੋਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਭੀ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਜਾਣਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਜੇ ਤੁਸੀਂ ਹੁਣ ਸੁੱਖਣ ਕੀਤੀ ਹੈ ਤਾਂ ਆਪਾਂ ਜ਼ਰੂਰ ਜਾਵਾਂਗੇ ਬੇਟੇ ਦੇ ਜੀਵੇਂ ਥੋੜਾ ਥੋੜਾ ਠੀਕ ਹੋਣਾ ਸ਼ੁਰੂ ਹੋ ਗਿਆ ਤੇ ਅਸੀਂ ਜਿਹੜੇ ਵਿਚਾਰ ਬਣਾਉਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਜ਼ਰੂਰ ਜਾਵਾਂਗੇ ਥੋੜੀਆਂ ਬਹੁਤੀਆਂ ਦਿੱਕਤਾਂ ਨੇ ਪਰ ਅਸੀਂ ਮਾਤਾ ਗਾੜੀ ਮਹਾ ਮਾਈ ਗਾੜੀ ਇੱਕੋ ਅਰਦਾਸ ਕਰਦੇ ਆ ਕਿ ਮਾਦਾ ਰਾਣੀ ਜਲਦ ਤੋਂ ਜਲਦ ਸਾਡੇ ਬੇਟੇ ਨੂੰ ਜਿਹੜਾ ਠੀਕ ਕਰ ਦਵੇ ਸਾਡਾ ਬੱਚਾ ਪੂਰੀ ਤਰ੍ਹਾਂ ਤੰਦਰੁਸਤ ਹੋ ਜਾਵੇ ਉਹ ਜਿਹੜੀ ਪੈਦਲ ਯਾਤਰਾ ਮੇਰੀ ਮਿਸੇਸ ਨੇ ਸੁਖੀ ਸੀ ਉਹ ਪੈਦਲ ਯਾਤਰਾ ਅੱਜ ਸਵੇਰੇ 8:30 ਵਜੇ ਪਿੰਡ ਗਰਦਾਸ ਮੰਗਲ ਤੋਂ ਸ਼ੁਰੂ ਕਰਕੇ 5:30 ਜਿਹੜਾ ਆ ਸ਼ਾਮ ਦੇ ਮਹਾਮਾਈ ਦੇ ਦਰਬਾਰ ਤੇ ਪਹੁੰਚ ਕੇ ਹਾਜ਼ਰੀ ਲਵਾ ਦਿੱਤੀ ਏ ਮਹਾਮਾਈ ਦੇ ਦਰਸ਼ਨ ਕਰ ਲੈਣੇ ਅਰਦਾਸ ਕਰਕੇ ਬੱਚੇ ਨੂੰ ਮੱਥਾ ਟਿਕਾ ਲਿਆ ਆ ਬਹੁਤ ਵਧੀਆ ਤੇ ਬਹੁਤ ਜ਼ਿਆਦਾ ਸਕੂਨ ਮਿਲਿਆ ਦਰਬਾਰ ਤੇ ਆਣ ਕੇ ਮਹਾਮਾਈ ਗਾੜੀ ਕੋਈ ਅਰਦਾਸ ਆ ਲਾਸਟ ਟਾਈਮ ਕਿ ਬੱਚੇ ਨੂੰ ਬਹੁਤ ਜਲਦ ਜਿਹੜਾ ਆ ਸਿਹਤਯਾਬੀ ਦੇ ਕਰੇ ਸਿਹਤਯਾਬੀ ਦਵੇ ਤੇ ਬੱਚਾ ਬਹੁਤ ਜਲਦ ਜਿਹੜਾ ਸਾਡਾ ਠੀਕ ਹੋ ਜਾਵੇ ਤਾਕਿ ਬੱਚੇ ਦੀ ਜਿੰਨੀਆਂ ਵੀ ਤਿਕਤਾ ਪ੍ਰੇਸ਼ਾਨੀਆਂ ਨੇ ਉਹ ਖਤਮ ਹੋ ਜਾਣ ਮਹਾਮਾਈ ਦੇ ਘੜੀ ਪਾਸ ਇਹ ਹੀ ਅਰਦਾਸ ਆ ਤੇ ਅੱਜ ਅਸੀਂ ਪੂਰਾ ਪਰਿਵਾਰ ਜਿਹੜਾ ਆ ਉਧਰੋਂ ਚੱਲ ਕੇ ਮੈਂ ਤੇ ਮੇਰੀ ਮਿਸੇਜ਼ ਮੇਰਾ ਬ੍ਰਦਰ ਤੇ ਮੇਰੀ ਜਿਹੜੀ ਛੋਟੀ ਭਾਬੀ ਉਹ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਆ ਮਿਸੇਜ਼ ਤਾਂ ਲਗਾਤਾਰ ਜਿਹੜੀ ਇਹ ਪੈਦਲ ਯਾਤਰਾ ਕਰਦੀ ਹੋਈ ਪਹੁੰਚੀ ਪਰ ਅਸੀਂ ਕਿਤਨਾ ਕਿਤੇ ਜਿਹੜਾ ਬੱਚਿਆਂ ਦੇ ਨਾਲ ਬਦਲਦੇ ਬਦਲਦੇ ਜਿਹੜਾ ਆ ਕਦੀ ਸਕੂਟੀ ਬ੍ਰਦਰ ਚਲਾ ਲੈਂਦਾ ਸੀ ਕਦੀ ਮੈਚ ਲਾ ਲੈਂਦਾ ਸੀ ਤੇ ਥੋੜਾ ਥੋੜਾ ਉਹਦੇ ਨਾਲ ਅਸੀਂ ਸਾਥ ਦਿੰਦੇ ਹੋਏ ਉਹਦੇ ਨਾਲ ਨਾਲ ਰਹੇ ਹਾਂ ਕਿਉਂਕਿ ਰੋਡ ਦੇ ਉੱਤੇ ਸੇਫਟੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ ਜਿਹੜਾ ਮਾਹੌਲ ਬੜਾ ਖਰਾਬ ਆ ਛੱਟਪਟ ਜਿਹੜੇ ਅੱਜ ਕੱਲ ਜਿਹੜੇ ਇਸ ਨੇਚਰ ਨੇ ਉਹ ਇਸ ਤਰ੍ਹਾਂ ਦੇ ਕੰਮ ਕਰ ਜਾਂਦੇ ਨੇ ਦਿਲ ਦੇ ਵਿੱਚ ਇੱਕ ਡਰ ਤਬਕਾ ਬਣਿਆ ਰਿਹਾ ਪਰ ਮਹਾਮਾਈ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਬਹੁਤ ਜ਼ਿਆਦਾ ਸਰਵਾਰ ਬਣਾ ਕੇ ਰੱਖਿਆ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਪ੍ਰੇਸ਼ਾਨੀ ਨਹੀਂ ਆਈ ਥੋੜੇ ਜੇ ਸਾਲਿਆਂ ਦੀ ਪ੍ਰੋਬਲਮ ਆਈ ਹੈ ਪਰ ਉਹ ਵੀ ਕਿਤੇ ਨਾ ਕਿਤੇ ਜਿਹੜੇ ਆ ਇੱਥੇ ਆਣ ਕੇ ਅਸੀਂ ਭੁੱਲ ਗਏ ਆ ਤੇ ਬਹੁਤ ਵਧੀਆ ਆ ਮਾਂ ਮਾਈ ਗਾੜੀ ਕੋ ਦਵਾ ਆ ਕਿ ਬੱਚਾ ਜਲਦੀ ਨਾਲ ਜਲਦੀ ਠੀਕ ਹੋ ਜੇ ਜੈ ਮਾਤਾ ਦੀ ਜੀ ਹਾਂ ਮੇਰਾ ਬੇਟਾ ਹੀ ਆ ਮੇਰੇ ਦੇਵਰ ਦਾ ਬੇਟਾ ਤੇ ਮੈਂ 6 ਮਹੀਨੇ ਪਹਿਲੇ ਜਦੋਂ ਥੋੜੀ ਪ੍ਰੋਬਲਮ ਆਈ ਖਾਂਸੀ ਦੀ ਤੇ ਖਾਂਸੀ ਦੀ ਪ੍ਰੋਬਲਮ ਕਰਕੇ ਉਹਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ ਫਿਰ ਡਾਕਟਰਾਂ ਨੇ ਮੁਖਾਇਆ ਡਾਕਟਰ ਕਹਿੰਦੇ ਵੀ ਏ ਜਿਆਦਾ ਪ੍ਰੋਬਲਮ ਆ ਇਸ ਲਈ ਕਦੀ ਟੈਸਟ ਵਗੈਰਾ ਇਹ ਉਹ ਅਹੀ ਥੋੜਾ ਡਰ ਗਏ ਤੇ ਮੈਂ ਕਹੇ ਇਹ ਮਹਾਮਾਰੀ ਪੀਠੀ ਕਰਿਓ ਬੱਚੇ ਨੂੰ ਤੰਦਰੁਸਤ ਕਰਿਓ ਤੇ ਮੈਂ ਨੰਗੇ ਪੈਰੀਆਂ ਵਾਂਗੇ ਤੇ ਆਦੋਂ ਯਾਤਰਾ ਕਰਾਂਗੇ ਮੈਂ ਕਿਸੇ ਨੂੰ ਦੱਸਿਆ ਨਹੀਂ ਬਾਅਦ ਵਿੱਚ ਫਿਰ ਮੈਂ ਹੌਲੀ ਹੌਲੀ ਇਹਨਾਂ ਨੂੰ ਦੱਸਣਾ ਸ਼ੁਰੂ ਕੀਤਾ ਮੈਂ ਇਹਨਾਂ ਨੂੰ ਕਹਿਣਾ ਤੂੰ ਹੁਣ ਪੈਦਲ ਯਾਤਰਾ ਕਰਨੀ ਹੈ ਬਲਕਿ ਥੋੜਾ ਹੁੰਦਾ ਹੀ ਹੈ ਨਾ ਵੀ ਮੈਂ ਨਹੀਂ ਮੱਜ ਜਾਣਾ ਕੋਈ ਪੈਸਾ ਵੀ ਕੋਈ ਗੜਾ ਵੀ ਨਹੀਂ ਇਹ ਗੱਲ ਹੈ ਨਾ ਮੁਸਕਾਈ ਨਹੀਂ ਔਂਕੜਾ ਮੀ ਬਥੇਰੀਆਂ ਆਈਆਂ ਪਰ ਚਲੋ ਮਾ ਮਾਈ ਨੇ ਹੁਸੂਸ ਨਹੀਂ ਹੋਣ ਦਿੱਤਾ ਮਾ ਮਾਈ ਨੇ ਤੋਰੀ ਰੱਖਿਆ ਚਲੋ ਦਾਦੇ ਲੈ ਆਂਦਾ ਫਟਾਫਟ ਹੀ ਆ ਗਏ ਸੀ ਹਾਂਜੀ ਇਨਸ਼ਾਅੱਲੇ ਤੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ